ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਿੱਤੇ ਨਿਰਦੇਸ਼ਾਂ ਅਨੁਸਾਰ ਵਿਧਾਨ ਸਭਾ ਹਲਕਾ ਚੱਬੇਵਾਲ ਜੋਨ ਚੱਬੇਵਾਲ ਤੋਂ ਆਪਣੇ ਬਲਾਕ ਸੰਮਤੀ ਜ਼ੋਨ ਤੋਂ ਜੱਲੋਵਾਲ ਤੋਂ ਜੋ ਸਾਡੇ ਉਮੀਦਵਾਰ ਸਨ ਇਹ Ranjit Singh ਜੀ, ਉਹਨਾਂ ਨੂੰ ਜਨਤਾ ਦੇ ਨੇ ਫਤਵਾ ਦਿੱਤਾ ਤੇ ਬਹੁਤ ਵੱਧ ਮਾਰਜਨ ਨਾਲ ਤਕਰੀਬ ਢਾਈ ਸੌ ਵੋਟ ਨਾਲ ਜਿਤਾਇਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਜਿੱਤ ਹੋਈ ਹੈ ਇਹ ਹਲਕਾ ਚੱਬੇਵਾਲ ਦੇ ਵਿੱਚ, ਮੈਂ ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਦੋ ਹਜ਼ਾਰ ਸਤਾਈ ਦੀ ਇਹ ਆਸ ਕਰਦਾ ਕਿ ਅਸੀਂ ਪਾਰਟੀ ਦੇ ਵਿੱਚ ਨਿਰੰਤਰ ਸੇਵਾ ਕਰਦੇ ਹੋਏ ਦੋ ਹਜ਼ਾਰ ਸਤਾਈ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਰਹਿਨਮਾਈ ਹੇਠ ਅਸੀਂ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਰਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ। ਉਹਨਾਂ ਤੋਂ ਬਾਅਦ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਭਿੱਲੋਵਾਲ ਅਤੇ ਸਾਡੇ ਬੀਸੀ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਬੰਟੀ ਭਾਜੀ ਅਤੇ ਸਾਰੇ ਆਪਣੇ ਮੇਰੇ ਹਲਕੇ ਦੇ ਜਿਹੜੇ ਪਿੰਡਾਂ ਜ਼ੋਨ ਦੇ ਸਾਰੇ ਵੋਟਰ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵੋਟਾਂ ਨਾਲ ਜਿੱਤੇ?
ਦੋ ਸੌ ਛਿਆਲੀ ਵੋਟਾਂ ਨਾਲ ਜਿੱਤੇ।
ਢਾਈ ਸੌ ਵੋਟ ਦੇ
ਮੁਕਾਬਲਾ ਕਿੰਨਾ ਸੀ ਤੁਹਾਡਾ? ਹਾਂਜੀ, ਰਮਨ ਕੁਮਾਰ, ਰਮਨ ਕੁਮਾਰ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜੀ।
ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਿੱਤੇ ਨਿਰਦੇਸ਼ਾਂ ਅਨੁਸਾਰ ਵਿਧਾਨ ਸਭਾ ਹਲਕਾ ਚੱਬੇਵਾਲ ਜੋਨ ਚੱਬੇਵਾਲ ਤੋਂ ਆਪਣੇ ਬਲਾਕ ਸੰਮਤੀ ਜ਼ੋਨ ਤੋਂ ਜੱਲੋਵਾਲ ਤੋਂ ਜੋ ਸਾਡੇ ਉਮੀਦਵਾਰ ਸਨ ਇਹ Ranjit Singh ਜੀ, ਉਹਨਾਂ ਨੂੰ ਜਨਤਾ ਦੇ ਨੇ ਫਤਵਾ ਦਿੱਤਾ ਤੇ ਬਹੁਤ ਵੱਧ ਮਾਰਜਨ ਨਾਲ ਤਕਰੀਬ ਢਾਈ ਸੌ ਵੋਟ ਨਾਲ ਜਿਤਾਇਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਜਿੱਤ ਹੋਈ ਹੈ ਇਹ ਹਲਕਾ ਚੱਬੇਵਾਲ ਦੇ ਵਿੱਚ, ਮੈਂ ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਦੋ ਹਜ਼ਾਰ ਸਤਾਈ ਦੀ ਇਹ ਆਸ ਕਰਦਾ ਕਿ ਅਸੀਂ ਪਾਰਟੀ ਦੇ ਵਿੱਚ ਨਿਰੰਤਰ ਸੇਵਾ ਕਰਦੇ ਹੋਏ ਦੋ ਹਜ਼ਾਰ ਸਤਾਈ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਰਹਿਨਮਾਈ ਹੇਠ ਅਸੀਂ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਰਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ। ਉਹਨਾਂ ਤੋਂ ਬਾਅਦ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਭਿੱਲੋਵਾਲ ਅਤੇ ਸਾਡੇ ਬੀਸੀ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਬੰਟੀ ਭਾਜੀ ਅਤੇ ਸਾਰੇ ਆਪਣੇ ਮੇਰੇ ਹਲਕੇ ਦੇ ਜਿਹੜੇ ਪਿੰਡਾਂ ਜ਼ੋਨ ਦੇ ਸਾਰੇ ਵੋਟਰ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵੋਟਾਂ ਨਾਲ ਜਿੱਤੇ?
ਦੋ ਸੌ ਛਿਆਲੀ ਵੋਟਾਂ ਨਾਲ ਜਿੱਤੇ।
ਢਾਈ ਸੌ ਵੋਟ ਦੇ
ਮੁਕਾਬਲਾ ਕਿੰਨਾ ਸੀ ਤੁਹਾਡਾ? ਹਾਂਜੀ, ਰਮਨ ਕੁਮਾਰ, ਰਮਨ ਕੁਮਾਰ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜੀ।
ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਿੱਤੇ ਨਿਰਦੇਸ਼ਾਂ ਅਨੁਸਾਰ ਵਿਧਾਨ ਸਭਾ ਹਲਕਾ ਚੱਬੇਵਾਲ ਜੋਨ ਚੱਬੇਵਾਲ ਤੋਂ ਆਪਣੇ ਬਲਾਕ ਸੰਮਤੀ ਜ਼ੋਨ ਤੋਂ ਜੱਲੋਵਾਲ ਤੋਂ ਜੋ ਸਾਡੇ ਉਮੀਦਵਾਰ ਸਨ Ranjit Singh ਜੀ, ਉਹਨਾਂ ਨੂੰ ਜਨਤਾ ਦੇ ਨੇ ਫਤਵਾ ਦਿੱਤਾ ਤੇ ਬਹੁਤ ਵੱਧ ਮਾਰਜਨ ਨਾਲ ਤਕਰੀਬ ਢਾਈ ਸੌ ਵੋਟ ਨਾਲ ਜਿਤਾਇਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਜਿੱਤ ਹੋਈ ਹੈ ਇਹ ਹਲਕਾ ਚੱਬੇਵਾਲ ਦੇ ਵਿੱਚ, ਮੈਂ ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਦੋ ਹਜ਼ਾਰ ਸਤਾਈ ਦੀ ਇਹ ਆਸ ਕਰਦਾ ਕਿ ਅਸੀਂ ਪਾਰਟੀ ਦੇ ਵਿੱਚ ਨਿਰੰਤਰ ਸੇਵਾ ਕਰਦੇ ਹੋਏ ਦੋ ਹਜ਼ਾਰ ਸਤਾਈ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਰਹਿਨਮਾਈ ਹੇਠ ਅਸੀਂ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਰਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ। ਉਹਨਾਂ ਤੋਂ ਬਾਅਦ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਭਿੱਲੋਵਾਲ ਅਤੇ ਸਾਡੇ ਬੀਸੀ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਬੰਟੀ ਭਾਜੀ ਅਤੇ ਸਾਰੇ ਆਪਣੇ ਮੇਰੇ ਹਲਕੇ ਦੇ ਜਿਹੜੇ ਪਿੰਡਾਂ ਜ਼ੋਨ ਦੇ ਸਾਰੇ ਵੋਟਰ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੀਆਂ ਵੋਟਾਂ ਨਾਲ ਜਿੱਤੇ?
ਦੋ ਸੌ ਛਿਆਲੀ ਵੋਟਾਂ ਨਾਲ ਜਿੱਤੇ।
ਢਾਈ ਸੌ ਵੋਟ ਦੇ
ਮੁਕਾਬਲਾ ਕਿੰਨਾ ਸੀ ਤੁਹਾਡਾ? ਹਾਂਜੀ, ਰਮਨ ਕੁਮਾਰ, ਰਮਨ ਕੁਮਾਰ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜੀ।
ਆਮ ਆਦਮੀ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਿੱਤੇ ਨਿਰਦੇਸ਼ਾਂ ਅਨੁਸਾਰ ਵਿਧਾਨ ਸਭਾ ਹਲਕਾ ਚੱਬੇਵਾਲ ਜੋਨ ਚੱਬੇਵਾਲ ਤੋਂ ਆਪਣੇ ਬਲਾਕ ਸੰਮਤੀ ਜ਼ੋਨ ਤੋਂ ਜੱਲੋਵਾਲ ਤੋਂ ਜੋ ਸਾਡੇ ਉਮੀਦਵਾਰ ਸਨ Ranjit Singh ਜੀ, ਉਹਨਾਂ ਨੂੰ ਜਨਤਾ ਦੇ ਨੇ ਫਤਵਾ ਦਿੱਤਾ ਤੇ ਬਹੁਤ ਵੱਧ ਮਾਰਜਨ ਨਾਲ ਤਕਰੀਬ ਢਾਈ ਸੌ ਵੋਟ ਨਾਲ ਜਿਤਾਇਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਜਿੱਤ ਹੋਈ ਹੈ ਇਹ ਹਲਕਾ ਚੱਬੇਵਾਲ ਦੇ ਵਿੱਚ, ਮੈਂ ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਦੋ ਹਜ਼ਾਰ ਸਤਾਈ ਦੀ ਇਹ ਆਸ ਕਰਦਾ ਕਿ ਅਸੀਂ ਪਾਰਟੀ ਦੇ ਵਿੱਚ ਨਿਰੰਤਰ ਸੇਵਾ ਕਰਦੇ ਹੋਏ ਦੋ ਹਜ਼ਾਰ ਸਤਾਈ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਰਹਿਨਮਾਈ ਹੇਠ ਅਸੀਂ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਰਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ। ਉਹਨਾਂ ਤੋਂ ਬਾਅਦ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਭਿੱਲੋਵਾਲ ਅਤੇ ਸਾਡੇ ਬੀਸੀ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਬੰਟੀ ਭਾਜੀ ਅਤੇ ਸਾਰੇ ਆਪਣੇ ਮੇਰੇ ਹਲਕੇ ਦੇ ਜਿਹੜੇ ਪਿੰਡਾਂ ਜ਼ੋਨ ਦੇ ਸਾਰੇ ਵੋਟਰ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੀਆਂ ਵੋਟਾਂ ਨਾਲ ਜਿੱਤੇ?
ਦੋ ਸੌ ਛਿਆਲੀ ਵੋਟਾਂ ਨਾਲ ਜਿੱਤੇ।
ਢਾਈ ਸੌ ਵੋਟ ਦੇ
ਮੁਕਾਬਲਾ ਕਿੰਨਾ ਸੀ ਤੁਹਾਡਾ? ਹਾਂਜੀ, ਰਮਨ ਕੁਮਾਰ, ਰਮਨ ਕੁਮਾਰ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜੀ।
ਆਮ ਆਦਮੀ।
ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਿੱਤੇ ਨਿਰਦੇਸ਼ਾਂ ਅਨੁਸਾਰ ਵਿਧਾਨ ਸਭਾ ਹਲਕਾ ਚੱਬੇਵਾਲ ਜੋਨ ਚੱਬੇਵਾਲ ਤੋਂ ਆਪਣੇ ਬਲਾਕ ਸੰਮਤੀ ਜ਼ੋਨ ਤੋਂ ਜੱਲੋਵਾਲ ਤੋਂ ਜੋ ਸਾਡੇ ਉਮੀਦਵਾਰ ਸਨ ਇਹ Ranjit Singh ਜੀ, ਉਹਨਾਂ ਨੂੰ ਜਨਤਾ ਦੇ ਨੇ ਫਤਵਾ ਦਿੱਤਾ ਤੇ ਬਹੁਤ ਵੱਧ ਮਾਰਜਨ ਨਾਲ ਤਕਰੀਬ ਢਾਈ ਸੌ ਵੋਟ ਨਾਲ ਜਿਤਾਇਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਜਿੱਤ ਹੋਈ ਹੈ ਇਹ ਹਲਕਾ ਚੱਬੇਵਾਲ ਦੇ ਵਿੱਚ, ਮੈਂ ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਦੋ ਹਜ਼ਾਰ ਸਤਾਈ ਦੀ ਇਹ ਆਸ ਕਰਦਾ ਕਿ ਅਸੀਂ ਪਾਰਟੀ ਦੇ ਵਿੱਚ ਨਿਰੰਤਰ ਸੇਵਾ ਕਰਦੇ ਹੋਏ ਦੋ ਹਜ਼ਾਰ ਸਤਾਈ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਰਹਿਨਮਾਈ ਹੇਠ ਅਸੀਂ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਰਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ। ਉਹਨਾਂ ਤੋਂ ਬਾਅਦ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਭਿੱਲੋਵਾਲ ਅਤੇ ਸਾਡੇ ਬੀਸੀ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਬੰਟੀ ਭਾਜੀ ਅਤੇ ਸਾਰੇ ਆਪਣੇ ਮੇਰੇ ਹਲਕੇ ਦੇ ਜਿਹੜੇ ਪਿੰਡਾਂ ਜ਼ੋਨ ਦੇ ਸਾਰੇ ਵੋਟਰ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵੋਟਾਂ ਨਾਲ ਜਿੱਤੇ?
ਦੋ ਸੌ ਛਿਆਲੀ ਵੋਟਾਂ ਨਾਲ ਜਿੱਤੇ।
ਢਾਈ ਸੌ ਵੋਟ ਦੇ
ਮੁਕਾਬਲਾ ਕਿੰਨਾ ਸੀ ਤੁਹਾਡਾ? ਹਾਂਜੀ, ਰਮਨ ਕੁਮਾਰ, ਰਮਨ ਕੁਮਾਰ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜੀ।
ਆਮ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਿੱਤੇ ਨਿਰਦੇਸ਼ਾਂ ਅਨੁਸਾਰ ਵਿਧਾਨ ਸਭਾ ਹਲਕਾ ਚੱਬੇਵਾਲ ਜੋਨ ਚੱਬੇਵਾਲ ਤੋਂ ਆਪਣੇ ਬਲਾਕ ਸੰਮਤੀ ਜ਼ੋਨ ਤੋਂ ਜੱਲੋਵਾਲ ਤੋਂ ਜੋ ਸਾਡੇ ਉਮੀਦਵਾਰ ਸਨ ਇਹ Ranjit Singh ਜੀ, ਉਹਨਾਂ ਨੂੰ ਜਨਤਾ ਦੇ ਨੇ ਫਤਵਾ ਦਿੱਤਾ ਤੇ ਬਹੁਤ ਵੱਧ ਮਾਰਜਨ ਨਾਲ ਤਕਰੀਬ ਢਾਈ ਸੌ ਵੋਟ ਨਾਲ ਜਿਤਾਇਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਜਿੱਤ ਹੋਈ ਹੈ ਇਹ ਹਲਕਾ ਚੱਬੇਵਾਲ ਦੇ ਵਿੱਚ, ਮੈਂ ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਦੋ ਹਜ਼ਾਰ ਸਤਾਈ ਦੀ ਇਹ ਆਸ ਕਰਦਾ ਕਿ ਅਸੀਂ ਪਾਰਟੀ ਦੇ ਵਿੱਚ ਨਿਰੰਤਰ ਸੇਵਾ ਕਰਦੇ ਹੋਏ ਦੋ ਹਜ਼ਾਰ ਸਤਾਈ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਰਹਿਨਮਾਈ ਹੇਠ ਅਸੀਂ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਰਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ। ਉਹਨਾਂ ਤੋਂ ਬਾਅਦ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਭਿੱਲੋਵਾਲ ਅਤੇ ਸਾਡੇ ਬੀਸੀ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਬੰਟੀ ਭਾਜੀ ਅਤੇ ਸਾਰੇ ਆਪਣੇ ਮੇਰੇ ਹਲਕੇ ਦੇ ਜਿਹੜੇ ਪਿੰਡਾਂ ਜ਼ੋਨ ਦੇ ਸਾਰੇ ਵੋਟਰ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵੋਟਾਂ ਨਾਲ ਜਿੱਤੇ?
ਦੋ ਸੌ ਛਿਆਲੀ ਵੋਟਾਂ ਨਾਲ ਜਿੱਤੇ।
ਢਾਈ ਸੌ ਵੋਟ ਦੇ
ਮੁਕਾਬਲਾ ਕਿੰਨਾ ਸੀ ਤੁਹਾਡਾ? ਹਾਂਜੀ, ਰਮਨ ਕੁਮਾਰ, ਰਮਨ ਕੁਮਾਰ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜੀ।
ਆਮ